ਸੋ ਕੈਨੇਡਿਆਸ ਕਾਲਜ ਆਫ ਐਜੂਕੇਸ਼ਨ ਨੇ ਪੰਜਾਬ ਯੂਨੀਵਰਸਿਟੀ ਇੰਟਰ ਜ਼ੋਨਲ ਸਕਿੱਲ ਇਨ ਟੀਚਿੰਗ ਅਤੇ ਔਨ ਦਾ ਸਪੌਟ ਟੀਚਿੰਗ ਐਡ ਤਿਆਰੀ ਮੁਕਾਬਲੇ ਕਰਵਾਏ। ਇਸ ਮੁਕਾਬਲੇ ਦੇ ਵਿੱਚ ਜ਼ੋਨ ਦੇ B ਅਤੇ C ਦੇ 29 ਕਾਲਜਸ ਦੇ 80 ਵਿਦਿਆਰਥੀਆਂ ਨੇ ਮੈਥ, ਕੰਪਿਊਟਰ ਸਾਇੰਸ, ਫਾਈਨ ਆਰਟਸ, ਸੰਗੀਤ, ਅਰਥ ਸ਼ਾਸਤਰ ਅਤੇ ਕਾਮਰਸ ਦੇ ਵਿਸ਼ਿਆਂ ਵਿੱਚ ਹਿੱਸਾ ਲਿਆ। ਵੱਖ-ਵੱਖ ਵਿਸ਼ਿਆਂ ਦੇ ਟੀਚਿੰਗ ਅਤੇ ਐਡ ਤਿਆਰ ਕਰਨ ਦੀ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ। ਦਰਤੀ ਪ੍ਰਮੋਦ ਕੁਮਾਰ ਪ੍ਰਦੇਸ਼ ਪ੍ਰਚਾਰਕ ਰਾਸ਼ਟਰੀ ਸਵੈ ਸੇਵਕ ਸੰਪੰਨ ਪੰਜਾਬ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਪਹੁੰਚੇ। ਤੇ ਨਾਮਵੰਨ ਸਮਰੋਹ ਦੀ ਸ਼ੁਰੂਆਤ ਜੋਤੀ ਜਗਾ ਕੇ ਤੇ ਦੇਵੀ ਸਰਸਵਤੀ ਨੂੰ ਯਾਦ ਕਰਕੇ ਕੀਤੀ ਗਈ। ਇਸ ਸਮਾਗਮ ਦੀ ਪ੍ਰਧਾਨਗੀ શ્રી ਸੰਜੀਤ ਸਿੰਘ ਮੇਜਾ ਪ੍ਰਧਾਨ ਐਸ ਹਾਈ ਸਕੂਲ ਖਰਨਰ ٹرسٹ ਐਂਡ ਮੈਨੇਜਮੈਂਟ ਸੁਸਾਇਟੀ ਖਰਨਰ ਦੇ ਵੱਲੋਂ ਕੀਤੀ ਹੈ। ਖਰਨਰ ਦੇ ਵੱਲੋਂ ਦੁਆਰਾ ਸੂਝਵਾਨ ਟਿੰਪਲੀਆਂ ਦੇਖ ਕੇ ਵਿਦਿਆਰਥੀਆਂ ਨੂੰ ਸਿੱਖਿਆ ਤੇ ਉਤਮਤਾ ਦੇ ਲਈ ਯਤਨ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ। ਤੋਂ ਟੋਰਨੂ ਕੋ ਵਿਖੇ ਪੀ ਪੇੜਾਂ ਦੇ ਸਰਕਰਾਤਮਕ ਪ੍ਰਭਾਵ ਪਾਉਣ ਦੇ ਲਈ ਪ੍ਰੇਰਿਤ ਵੀ ਕੀਤਾ ਗਿਆ। ਐਸ ਕਾਲਜ ਐਜੂਕੇਸ਼ਨ ਦੇ ਵਿੱਚ ਅੱਜ ਜੋ ਇਹ ਪ੍ਰਦਰਸ਼ਨੀ ਲੱਗੀ ਹੈ ਦੇਖਣ ਦਾ ਮੌਕਾ ਮਿਲਿਆ ਹੈ ਇਸ ਕਾਲਜ ਦੇ ਪ੍ਰਧਾਨ ਜੀ ਔਰ ਸੈਕਟਰੀ ਸਾਹਿਬ ਨੇ ਮੌਕਾ ਦਿੱਤਾ ਹੈ ਅ ਦੇਖ ਕੇ ਬੜਾ ਮਨ ਪ੍ਰਸੰਨ ਹੋਇਆ ਕਿ ਬੱਚਿਆਂ ਨੂੰ ਐਜੂਕੇਸ਼ਨ ਦੇ ਵਿਸ਼ੇ ਪੜ੍ਹਾਉਂਦੇ ਹਨ ਅਲੱਗ-ਅਲੱਗ ਪ੍ਰੈਕਟੀਕਲ ਢੰਗ ਤਰੀਕੇ ਜਿਹੜੇ ਸਿਖਾਏ ਜਾ ਰਹੇ ਨੇ ਅਧਿਆਪਕਾਂ ਦੁਆਰਾ ਔਰ ਬੱਚਿਆਂ ਨੇ ਬਹੁਤ ਮਿਹਨਤ ਕਰਕੇ ਇਹ ਸਾਰਾ ਜੋ ਪ੍ਰੋਜੈਕਟ ਤਿਆਰ ਕੀਤਾ ਹੈ ਬੜਾ ਅੱਛਾ ਲੱਗਾ ਇੱਕ ਹੀ ਵਿਸ਼ੇ ਨੂੰ ਕਈ ਕਈ ਤਰ੍ਹਾਂ ਦੇ ਨਾਲ ਸਮਝਾਉਣ ਦਾ ਬੱਚੇ ਪ੍ਰਯਾਸ ਕਰ ਰਹੇ ਨੇ ਤਾਂ ਕੁਲਮ ਲਾ ਕੇ ਬੜਾ ਅੱਛਾ ਲੱਗਾ ਲੇਕਿਨ ਇੱਕ ਵਿਚਾਰ ਕਰਨ ਵਾਲੀ ਜਿਹੜੀ ਗੱਲ ਹੈ ਕਿ ਇਹ ਸਾਰੇ ਵਿਸ਼ੇ ਜੋ ਬੱਚੇ ਸਿਖਾ ਰਹੇ ਦੱਸ ਰਹੇ ਨੇ ਅੰਗਰੇਜ਼ੀ ਵਿੱਚ ਅਧਿਕਤਰ ਬੱਚੇ ਜਿਹੜੇ ਆ ਬੋਲਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਅਗਰ ਅੱਗੇ ਜਾ ਕੇ ਇਹ ਸਾਰੇ ਲੋਕਾਂ ਬੱਚਿਆਂ ਅਧਿਆਪਕਾਂ ਨੇ ਟੀਚਰ ਬਣਨ ਲੱਗ ਗਏ ਆ ਬੱਚਿਆਂ ਨੂੰ ਜੋ ਸਮਝਾਉਣਾ ਹੈ ਅਗਰ ਉਹਨਾਂ ਦੀ ਮਾਂ ਬੋਲੀ ਦੇ ਅੰਦਰ ਸਮਝਾਇਆ ਜਾਵੇ ਤੇ ਉਹ ਜਿਆਦਾ ਵਧੀਆ ਸਮਝ ਸਕਦੇ ਆ ਜਾਂ ਹਿੰਦੀ ਪੰਜਾਬੀ ਕਿਸੇ ਲੈਂਗੁਏਜ ਜਿਹੜੀ ਆਪਣੀ ਆਮ ਤੌਰ ਤੇ ਬੋਲੀ ਜਾਣ ਵਾਲੀ ਭਾਸ਼ਾ ਹੈ ਸਮਝਾਇਆ ਵੀ ਵਧੀਆ ਜਾ ਸਕੇ ਉਹਦਾ ਤੇ ਬੱਚਿਆਂ ਨੂੰ ਸਮਝ ਵੀ ਜਾਂਦੀ ਆਏਗੀ ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬਹੁਤ ਸਾਰੀ ਟਰਮਨੋਲੋਜੀ ਜਿਹੜੀ ਅੰਗਰੇਜ਼ੀ ਦੀ ਬੱਚਿਆਂ ਨੇ ਸੁਣੀਆ ਹੀ ਨਹੀਂ ਹੁੰਦੀ ਕਈ ਵਾਰ ਤੇ ਇਸ ਕਰਕੇ ਉਹਨਾਂ ਨੂੰ ਪਤਾ ਹੀ ਲੱਗਦਾ ਕਿ ਅਧਿਆਪਕ ਬੋਲਦਾ ਕੀ ਪਿਆ ਇਸ ਕਰਕੇ ਕੰਪੀਟੀਸ਼ਨ ਇੱਥੇ ਹੋਇਆ ਹੈ ਮੈਂ ਸਮਝਦਾ ਕਿ ਇਹ ਆਪਣੇ ਐਸ ਕਾਲਜ ਦੀ ਮੈਨੇਜਮੈਂਟ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਕਿ ਐਡਾ ਵੱਡਾ ਇਵੈਂਟ ਜਿਹੜਾ ਆਰਗੇਨਾਈਜ਼ ਕਰ ਰਹੀ ਹੈ ਆ ਸਰਕਾਰ ਨੇ ਵੀ ਸੋਚਿਆ ਹੋਊਗਾ ਫਿਰ ਇਹ ਇਵੈਂਟ ਜਿਹੜਾ ਦਿੱਤਾ ਕਾਲਜ ਤੋਂ ਕਾਲਜ ਦੇ ਅੰਦਰ ਕੋਈ ਖਾਸ ਗੁੰਡ ਮੈਨੇਜਮੈਂਟ ਦੇ ਵਿੱਚ ਕੋਈ ਅੱਛੀ ਗੱਲ ਹੋਏਗੀ ਜਿਹਦੇ ਕਰਕੇ ਇਹ ਦਿੱਤਾ ਗਿਆ ਇਹਨਾਂ ਨੂੰ ਇਹ ਸਾਰੀ ਮੈਨੇਜਮੈਂਟ ਦੀ ਜਿਹੜੀ ਐਫੀਸ਼ੀਐਂਸੀ ਨੂੰ ਦੇਖ ਕੇ ਉਹਨਾਂ ਨੇ ਕੀਤਾ ਤਾਂ ਮੈਂ ਇਸ ਮੈਨੇਜਮੈਂਟ ਨੂੰ ਵੀ ਧੰਨਵਾਦ ਦਿੰਨਾ ਕਿ ਵੱਡੇ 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 ਇਵੈਂਟ ਜਿਹੜੇ ਆਰਗੇਨਾਈਜ਼ ਕਰ ਰਹੇ ਨੇ ਔਰ ਇਸ ਨੂੰ ਹੋਰ ਅੱਗੇ ਆਉਣ ਵਾਲੇ ਸਮੇਂ ਵਿੱਚ ਹੋਰ ਵਧੀਆ ਢੰਗ ਨਾਲ ਕੀਤਾ ਜਾਵੇ ਮੈਂ ਸਾਰੇ ਅਧਿਆਪਕਾਂ ਨੂੰ ਵੀ ਇਹ ਨਵੇਦਨ ਕਰਾਂਗਾ ਕਿ ਆਪਣੀਆਂ ਇਹ ਗੱਲਾਂ ਮਾਂ ਬੋਲੀ ਦੇ ਅੰਦਰ ਲੋਕਾਂ ਤੱਕ ਪਹੁੰਚਾਈਆਂ ਜਾਣਗੀਆਂ ਤੇ ਜਿਆਦਾ ਵਧੀਆ ਬੱਚੇ ਸਮਝ ਸਕਣਗੇ ਔਰ ਤੇਜ਼ ਗਤੀ ਦੇ ਨਾਲ ਸਾਡੇ ਬੱਚੇ ਅੱਗੇ ਵਧਣਗੇ ਦੇ ਨਾਲ ਇੰਨਾ ਹੀ ਬੇਨਤੀ ਕਰਨਾ ਸੀ ਬਹੁਤ-ਬਹੁਤ ਧੰਨਵਾਦ ਅੱਜ ਇਹ ਸਕਾਲੋ ਜਬ ਐਜੂਕੇਸ਼ਨ ਜਰਨਲ ਜਿਹੜਾ ਸੀ ਕੰਪੀਟੀਸ਼ਨ ਆਨਲਾਈਨ ਔਨ ਸਪੌਟ ਜਿਹੜਾ ਸੀ ਟੀਚਿੰਗ ਦਾ ਕੰਪੀਟੀਸ਼ਨ ਹੋਇਆ ਪੰਜਾਬ ਯੂਨੀਵਰਸਿਟੀ ਨੇ ਸਾਨੂੰ ਇਹ ਇਹ ਦਿੱਤੇ ਕੰ ਦਾ ਮੌਕਾ ਦਿੰਦਾ ਹੈ ਔਰ ਉਹਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਜੀ ਪਰਮੋਦ ਕੁਮਾਰ ਜੀ ਸਾਡੇ ਦਰਾਂ ਪਹੁੰਚੇ ਚੀਫ ਗੈਸਟ ਦੇ ਤੌਰ ਤੇ ਉਹਨਾਂ ਨੇ ਜੋ ਬੱਚਿਆਂ ਨੂੰ ਜੈ ਪ੍ਰਾਈਜ਼ ਵੰਡੇ ਉਹਨਾਂ ਦੀ ਸਪੀਚ ਨੇ ਔਰ ਉਹਨਾਂ ਦੇ ਵਿਚਾਰਾਂ ਨੇ ਜੋ ਸਾਰਾ ਉੱਥੇ ਬੱਚਾ ਬੈਠਾ ਸੀ ਟੀਚਰਸ ਆ ਬਰਵੰਟ ਹੈ ਦੀ ਪ੍ਰਿੰਸੀਪਲਸ ਆ ਬਰਵੰਟ ਹੈ ਯੋ ਅਰੋੜ ਜੋ ਖੰਨੇ ਤੋਂ ਗੈਸਟ ਆਏ ਹੋਏ ਬੈਠੇ ਆ। ਓਹ ਬਹੁਤ ਉਹਨਾਂ ਨੇ ਆਪਣੇ ਜਿਹੜੀਆਂ ਗੱਲਾਂ ਕੀਤੀਆਂ ਸਾਨੂੰ ਨਾਲ ਉਹਨਾਂ ਨੂੰ ਪ੍ਰਭਾਵਿਤ ਕੀਤਾ ਔਰ ਮੈਂ ਸਮਝਣਾ ਕਿ ਸਮਾਜ ਵਾਸਤੇ ਦੇਸ਼ ਵਾਸਤੇ ਅੱਜ ਜਿਆ ਜ਼ਰੂਰੀ ਹੈ ਇਹ ਜਿਹੜੇ ਵਕਤਾ ਹੈ ਉਹ ਹਰ ਜਗ੍ਹਾ ਹੋਣ ਹਰ ਜਗ੍ਹਾ ਬੁਲਾਏ ਜਾਣ ਔਰ ਸਮਾਜ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੇ ਤਾਂ ਜੋ ਸਾਡਾ ਜਿਹੜਾ ਸਮਾਜ ਹੈ ਉਹਦੀ ਸਰਦਿਨਾ ਚੀਜ਼ ਹੈ ਸਾਡੇ ਦੇਸ਼ ਦਾ ਜੋ ਨਿਰਮਾਨ ਚੰਗਾ ਹੋ ਸਕੇ ਸਾਡੇ ਪੰਜਾਬ ਦਾ ਜੋ ਨਿਰਮਾਨ ਹੈ ਚੰਗਾ ਹੋ ਸਕੇ ਇੱਥੇ ਸਕ੍ਰੀਨ ਕਾਲ ਜਾਂਦੇ ਵਿੱਚ ਬੱਚੇ ਪੜ੍ਹ ਕੇ ਔਰ ਟੀਚਿੰਗ ਜਦ ਕਰਾਂਗੇ ਜਦ ਇਹਨਾਂ ਦੀਆਂ ਜੋ ਗੱਲਾਂ ਇਹਨਾਂ ਨੇ ਕੀਤੀਆਂ ਹੈ ਲੋ ਆਹ ਬਾਕੀ ਲਾਜਵਾਬ ਅੱਗੇ 11 ਇਹਨਾਂ ਨੇ ਇਨਸਟਰਕਸ਼ਨ ਜੇ 200 ਟੀਚਰ ਬਣੇ ਤਾਂ ਉਹਨੇ ਅੱਗੇ ਕਿੰਨੇ ਬੱਚਿਆਂ ਨੂੰ ਪੜਾਣਾ ਜੀ ਉਹ ਜਦ ਆਪਣੀ ਪੂਰੀ ਟੀਚਿੰਗ ਲਾਈਨ ਆ ਉਹਦੇ ਚ ਲਗਭਗ ਲੱਖ 7-8000 50 ਬੱਚਾ ਬਣਦਾ ਤਾਂ ਲੱਖਾਂ ਦੀ ਤਦਾਦ ਦੇ ਨਾਲ ਬੱਚੇ ਜਿਹੜੇ ਆ ਕੁਝ ਸਮਾਜ ਮਰਵਾਣ ਕਰਨ ਇਹ ਸਾਡੀ ਕਾਮਨਾ ਹੈ ਕਿ ਸਾਡਾ ਦੇਸ਼ ਇੱਕ ਨੰਬਰ ਤੇ ਰਹੇ ਅਤੇ ਸਾਡਾ ਸਮਾਜ ਜੋ ਹੈ ਉਹ ਨਿਰੋਗ ਰਹੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਸਮਾਜ ਦੇ ਵਿੱਚ ਲਿਆ ਹੋਇਆ ਕਿ ਡਰੱਗਸ ਹੈ ਜਾਂ ਹੋਰ ਬਹੁਤ ਬਿਮਾਰੀ ਆ おかえり。Okay.